ਹਾਂਜੀ, ਤੁਸੀਂ ਸਾਰੇ ਇਹ ਤਸਵੀਰਾਂ ਵੇਖ ਹੀ ਚੁੱਕੇ ਹੋ। ਇਹ ਤਸਵੀਰਾਂ ਨੌ ਲੱਖੀ ਇਤਿਹਾਸਕ ਸ਼ਹਿਰ ਪੱਟੀ ਤੋਂ ਹਨ। ਪੱਟੀ ਸ਼ਹਿਰ ਵਿੱਚ ਸਥਿਤ ਇਤਿਹਾਸਕ ਕਿਲ੍ਹਾ ਜੋ ਅੱਜ ਦੀ ਡੇਟ ਵਿੱਚ ਖੰਡਰ ਦਾ ਰੂਪ ਬਣ ਚੁੱਕਾ ਹੈ। ਇਹ ਇਸ ਨੂੰ ਲੋਕ ਇਤਿਹਾਸਕ ਖੰਡਰ ਵੀ ਕਹਿ ਚੁੱਕੇ ਨੇ। ਇਸ ਖੰਡਰ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ, ਕੂਲਿਪਾਂ, ਛੇ ਛੇ ਫੁੱਟ ਘਾਹ ਅਤੇ ਹੋਰ ਕਚਰਾ ਜਾਂ ਹੋਰ ਵੀ ਨਾਮਿਤਕ ਚੀਜ਼ਾਂ ਵੀ ਮਿਲ ਜਾਣਗੀਆਂ, ਪਰ ਇਤਿਹਾਸ ਦਾ ਕੋਈ ਨਾਮੋ ਨਿਸ਼ਾਨ ਨਹੀਂ ਮਿਲੂਗਾ। ਇਸ ਕਿਲ੍ਹੇ ਦਾ ਸਿੱਖ ਇਤਿਹਾਸ ਦਾ ਬਹੁਤ ਹੀ ਗੂੜ੍ਹਾ ਸੰਬੰਧ ਹੈ। ਮੀਰ ਮੰਨੂ ਦੀ ਜੇਲ੍ਹ ਵੀ ਰਹਿ ਚੁੱਕੀ ਹੈ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਰਹਿ ਚੁੱਕਾ ਹੈ, ਬੀਬੀ ਰਜਨੀ ਦਾ ਵੀ ਇਤਿਹਾਸ ਸੰਬੰਧਿਤ ਹੈ ਅਤੇ ਹੋਰ ਵੀ ਜੋ ਚਰਖੜੀਆਂ 'ਤੇ ਚੜ੍ਹੇ, ਜੋ ਆਪਣੇ ਅਰਦਾਸ 'ਚ ਸ਼ਬਦ ਵਰਤਾਵਲੀ ਹੁੰਦੇ ਨੇ, ਉਹ ਵੀ ਇਸ ਕਿਲ੍ਹੇ ਨਾਲ ਸੰਬੰਧਿਤ ਹਨ। ਇਸ ਕਿਲ੍ਹੇ ਦੇ ਵਿੱਚ ਬਹੁਤ ਹੀ ਸਿੱਖ ਸ਼ਹਾਦਤਾਂ ਹੋਈਆਂ ਨੇ, ਬਹੁਤ ਹੀ ਜੰਗਾਂ ਲੜੀਆਂ ਨੇ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਧਰਤੀ ਵੀ ਹੈ ਇਹ ਕਿਲ੍ਹਾ। ਇੰਨਾ ਗੂੜ੍ਹਾ ਇਤਿਹਾਸ ਹੋਣ ਦੇ ਬਾਵਜੂਦ ਵੀ ਇਸ ਕਿਲ੍ਹੇ ਦਾ ਕੋਈ ਵਾਰਸ ਨਹੀਂ, ਕੋਈ ਰਾਜ ਨਹੀਂ, ਕੋਈ ਇਸ ਦਾ ਧਿਆਨ ਨਹੀਂ ਰੱਖਦਾ। ਇਹ ਕਿਲ੍ਹਾ ਅੱਜ ਦੀ ਡੇਟ ਦੇ ਵਿੱਚ ਆਪਣਾ ਵਾਰਸ ਉਡੀਕ ਰਿਹਾ ਹੈ, ਆਪਣਾ ਰਾਜ ਉਡੀਕ ਰਿਹਾ ਹੈ। ਇਸ ਕਿਲ੍ਹੇ ਦੇ ਮੁੱਦੇ ਨੂੰ ਉਠਾਉਣ ਲਈ ਤੁਸੀਂ ਇਹ ਰੀਲ ਅਤੇ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਕੇ ਲੋਕਾਂ ਤੱਕ ਪਹੁੰਚਾਓ ਜੋ ਇਹ ਮੁੱਦਾ ਹੋਰ ਬਰਖ ਸਕੇ ਅਤੇ ਪੱਟੀ ਸ਼ਹਿਰ ਦੀਆਂ ਹੋਰ ਵੀਡੀਓ ਵੇਖਣ ਲਈ Patti Bytes ਨੂੰ ਫੋਲੋ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਧੰਨਵਾਦ।